ਮੰਗਿਆ ਵੀਰੇ?
ਮੈਂ 11,000 ਰੁਪਇਆ ਮੰਗਿਆ।
ਕਿਹੜੇ ਥਾਂ ਲੈਂਦਾ ਬਈ?
ਪਿੰਡ ਮਣਕਿਆਂ ਵਾਲੀ ਆਪਣਾ।
ਮਣਕਿਆਂ।
ਤੇਰਾ ਫੈਨ ਆ।
ਠੀਕ ਆ।
ਤੇਰੇ ਕੋਲ ਤਾਂ ਹੀ ਤੇਰੇ ਕੋਲ ਵੇਖ ਲਾ ਰੋਜ਼ ਵੀਡੀਓ ਵੇਖੀ ਦੀਆਂ ਤੇਰੀਆਂ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਜ਼ਿਆਦੇ। ਬਹੁਤ ਥੋੜਾ ਤੁਸੀਂ ਵੇਖੋਗੇ ਤਾਂ ਫੇਰ ਹੀ ਚੱਲੂਗੀ ਵੀਡੀਓ ਬਾਈ।
ਹਾਂ ਬਾਈ।
ਸਹੀ ਹੈ ਨਾ? ਕੀ ਮੰਗਿਆ ਬੱਕਰੇ ਦਾ ਬਾਈ ਜਾਇਜ਼?
ਆਪਾਂ ਜਾਇਜ਼ 11,000 ਰੁਪਏ ਮੰਗਿਆ, ਦੋ ਦੰਦ ਦਾ ਮੂੰਹ।
ਠੀਕ ਆ।
ਬੱਕਰਾ ਬੱਚਾ ਹੀ ਆ।
6000 ਲਾਇਆ ਤੂੰ। ਕਿੰਨੀ ਕੁ ਕਸਰ ਆ ਬਾਈ ਫਿਰ?
ਕਸਰ ਹੁਣ ਕਸਰ ਤਾਂ ਤੈਨੂੰ ਪਤਾ ਅੱਧ ਵਿਚਾਲੇ ਗੱਲ ਪਈ ਆ। ਹਾਂ।
ਤੁਸੀਂ ਦੱਸ ਦਿਓ ਫਿਰ ਕਿੰਨੇ ਦਾ ਦੇਣਾ।
ਕਰਾ ਗੁਰਪ੍ਰੀਤ, ਕਰਾ ਸੌਦਾ ਓਏ।
ਫੜ ਸਾਈ ਬਾਈ। ਕਿਆ ਤਾਂ ਸ਼ੇਰ ਥੋੜਾ ਕਿਹਾ ਮੈਂ ਦੱਸ ਦੇ ਵਜਨ ਦੇ ਹਿਸਾਬ ਨਾਲ ਬੱਚਾ ਵਾ।
ਵਜਨ ਬਾਈ ਤੇਰੀ ਗੱਲ
6500 ਦਾ ਪਾ ਯਾਰ।
ਠੀਕ ਆ ਯਾਰ।
ਮਾੜੇ ਪਾਸੇ।
ਨਹੀਂ।
ਕਿੰਨੇ ਦੇ ਨਾਲ?
ਛੋਟਾ ਦੂਜਾ ਹੈ ਨਹੀਂ।
ਹੈਗਾ।
ਸਟੈਂਡ ਜਿਹੇ ਵਾਲਾ।
ਕੀ ਲਾਤਾ ਗੁਰਪ੍ਰੀਤ ਬਾਈ?
6.5 ਕਹਿੰਦਾ।
ਠੀਕ।
ਜਾਇਜ਼ ਬਾਈ ਦਾ ਕਹਿੰਦਾ 10 ਦਾ ਦੇਊਂਗਾ, 8 ਲੱਗਿਆ। ਜਾ ਸਹੀ ਹੈ।
ਛੱਡ ਦੇ।
ਨਹੀਂ, 8000 ਰੁਪਇਆ ਦੇ ਦੇ।
ਉਹ ਜਾਇਜ਼ ਆ। ਸਹੀ ਆ ਯਾਰ।
ਐਉਂ ਨਾ ਬਾਈ ਯਾਰ, 5-400 ਨੂੰ ਬਚਣਾ ਤੇ ਜੋ ਬਾਹਲਾ ਨਹੀਂ ਬਚਦਾ।
ਮੈਂ ਵੀ ਤੇਰੀ ਗੱਲ ਸਹਿਮਤ ਆ, 5-7 ਦਾ ਮੈਂ ਵੀ ਨਹੀਂ ਵਾੜ ਆਇਆ।
ਉਹ ਜਾਣ ਦੇ।
ਨਹੀਂ।
ਪੱਕੇ ਪੈਸੇ ਲਾਤੇ ਹੋਣੇ।
ਨਹੀਂ, ਪੱਕੇ ਤਾਂ ਲਾ ਤੇ ਮੈਂ।
ਹਾਂ, ਤੋਲ ਤਾਂ ਬੱਕਰਾ ਤੇਰਾ ਨੇ। ਉਹ ਨਹੀਂ, ਠੀਕ ਆ।
ਛੱਡ ਦੇ ਫਿਰ।
ਉਹ ਨਹੀਂ, ਫਿਰ ਸਾੜ ਮੰਨੀ ਤੂੰ ਵੀ ਮੰਨ ਵੇਲਾ, ਪਹਿਲੀ ਗੇੜੀ ਆਇਆ।
ਮੰਨੀ ਮੈਂ ਲਾਏ ਵੇ ਫਿਰ ਮੈਂ ਤੈਨੂੰ ਘਟਾਏ।
ਨਹੀਂ, ਮੈਂ ਘਟਾਏ ਤਾਂ ਨਹੀਂ, ਉਹ ਮੰਨ ਲਾ ਮੈਂ ਨਹੀਂ, ਮੈਂ ਤੇਰੀ ਗੱਲ ਫਿਰ ਮੈਂ ਤੇਰੇ 7.5 ਦਾ, ਆਪਾਂ 7.5 ਦਾ ਦੇ।
ਛੱਡਤਾ, ਆਪਾਂ ਕਹਿ ਤਾ।
ਉਹ ਵੀ ਛੱਡ ਹੀ ਗਿਆ ਉਹ ਤਾਂ।
ਬਸ ਛੱਡ ਗਿਆ।
ਓਏ ਉਹ ਤਾਂ ਛੱਡ ਹੀ ਗਿਆ ਭਰਾ।
ਉਹ ਛੱਡ ਜੇ ਨਾ ਸਹੀ, 7.5 ਤੋਂ ਘੱਟ।
ਕਿੰਨੇ ਦਾ ਕਰਤਾ ਹੁਣ?
7,500 ਦਾ ਦੇ ਦਿਆਂਗੇ ਆਪਾਂ ਜੇ ਲੈਣਾ।
ਠੀਕ।
7.5 ਤੋਂ ਘੱਟ ਨਹੀਂ ਦੇਣਾ ਆਪਾਂ, ਨਹੀਂ ਦੇਣਾ।
ਛੱਡ ਗਿਆ
ਸਹੀ ਆ।
ਮੈਂ ਤੈਨੂੰ ਕਹਿ ਨਹੀਂ ਦੇਣਾ, ਨਹੀਂ ਦੇਣਾ।
ਉਹ ਪੈਸੇ ਤਾਂ ਗਿਣਾ।
ਪੈਸੇ ਗਿਣੇ ਆ ਮੈਂ, ਪੈਸੇ ਨਹੀਂ ਭਾਈ।
ਉਹ ਭਰਾਵਾ, ਉਹ 7 ਦਾ ਮਹਿੰਗਾ ਵੇਖ ਕੇ ਛੱਡ ਗਿਆ।
ਉਹ ਛੱਡਦਾ।
ਨਹੀਂ, ਭਾਵੇਂ ਛੱਡ ਗਿਆ, ਕੋਈ ਗੱਲ ਨਹੀਂ।
ਉਹਨੇ ਫੜ ਲਿਆ।
ਮੈਂ ਚੱਲ ਹੁਣ ਜ਼ਬਾਨ ਨੂੰ ਸੱਤ ਆਖਿਆ ਸੀਗਾ, ਮੈਂ ਚੱਲ ਹੁਣ ਫੜਨਾ ਪੈਣਾ।
ਇਹ ਤੇਰਾ ਮੈਂ ਦੋ ਹੋ ਗਿਆ।
ਆ ਵੀ ਸੌਦਾ ਚੜ ਗਿਆ ਸਿਰੇ। ਅਗਲਾ ਸੌਦਾ ਤੁਹਾਨੂੰ ਦਿਖਾਉਣਾ ਹੈ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਮੇਰੇ ਵੀ ਸ਼ੇਅਰ ਕਰ ਦਿਆ ਕਰੋ। ਬਾਈ ਮਣਕੇ ਵਾਲੇ ਤੋਂ ਆਇਆ ਸੀ ਬੱਕਰਾ ਲੈ ਕੇ, ਬਹੁਤ ਭਾਅ ਨਾਲ ਵਿਕ ਗਿਆ।
ਨਹੀਂ, ਮੈਂ ਤਾਂ
ਲਓ ਵੀ ਸੌਦਾ ਸਿਰੇ ਚੜ ਗਿਆ ਤੇ ਆਹ ਬੱਕਰਾ ਸੀ ਗੁਰਪ੍ਰੀਤ ਨੇ ਲੈ ਲਿਆ। ਬਾਈ ਕੀ ਨਾਮ ਬਾਈ ਆਪਣਾ?
ਆਪਣਾ ਹਰਵਿੰਦਰ ਸਿੰਘ ਆ ਜੀ।
ਹਰਵਿੰਦਰ ਸਿੰਘ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਜਿਹਨੇ ਸਾਡਾ ਮਾਨ ਤਾਨ ਰੱਖਿਆ ਬਾਈ। ਬਹੁਤ ਬਹੁਤ ਧੰਨਵਾਦ ਬਾਈ ਗੁਰਪ੍ਰੀਤ ਤੇਰਾ ਵੀ। ਸੌਦਾ ਤਾਂ ਪੂਰਾ ਕੱਸ ਕੇ ਹੀ ਹੋਇਆ ਪਰ ਜਮਾਂ
ਮੰਨ ਵੀ ਚੱਲ ਲਾਏ ਸੀ, ਹੁਣ ਤੂੰ ਘੱਟ ਕਹਿ ਨਹੀਂ।
ਹੁਣ ਮੈਂ 100 ਲਿਖਾਈ ਮੈਂ ਪਾਤੀ 200, ਫਿਰ ਹੁਣ ਇਹਦੇ ਤੋਂ ਵੀ ਨਹੀਂ ਭੱਜਿਆ ਜਾਣਾਗਾ। ਚੱਲ ਬਾਈ ਲੈ ਜਾ ਬਸ, ਬਹੁਤ ਬਹੁਤ ਧੰਨਵਾਦ।
ਲਓ ਵੀ 16,000 ਮੰਗਿਆ, ਦੋ ਬੱਚੇ ਇਹਦੇ ਮਗਰ?
ਦੋ ਬੱਕਰੇ ਆ।
ਠੀਕ ਆ। ਬਾਬਾ ਜੀ, ਕਿਹੜਾ ਪਿੰਡ ਆਪਣਾ?
ਭਰਾਵਾ, ਪਿੰਡ ਹਜੇ ਗੱਲ।
ਫੇਰ ਵੀ ਪਿੰਡ।
ਪਿੰਡ ਦੇ ਸ਼ਹਿਰ 'ਚ ਹੀ ਰਹਿੰਦੇ ਆ ਉਹਦੇ ਲੋਕਲ।
ਅੱਛਾ, ਫਰੀਦਕੋਟ ਹੀ ਰਹਿੰਦੇ ਆ।
ਨਹੀਂ ਯਾਰ, ਹੁਣ ਮੈਂ
ਯਾਰ, ਐਂ ਗੱਲ ਨਾ ਆਪ ਨੂੰ ਪੈਰ ਪਈ ਆਪਾਂ ਕੋਈ ਗੱਲ।
ਯਾਰ ਠੀਕ ਹੈ, ਹੁਣ ਪੈਸੇ ਕੱਚੇ ਨਹੀਂ ਲਾਏ ਉੱਤੇ ਨਹੀਂ, ਹੁਣ ਵੇਖ ਲੈ ਜਿੱਤੇ ਨਹੀਂ।
ਕਿੱਦੂ ਉੱਤੇ?
ਆਪਾਂ 16 ਮੰਗਿਆ ਸੀਗਾ।
16 ਮੰਗੀ ਜਾ ਭਾਵੇਂ।
ਜਾਇਜ਼ ਕਰ ਲੈ।
ਜਾਇਜ਼ ਕਰਕੇ ਤੁਸੀਂ ਮੈਂ ਸਾਡੇ ਉਹ ਬੱਕਰੀ ਵੱਡੀ ਹੈ, ਉਹ ਬੰਦਾ ਲੈਂਦਾ ਨਹੀਂ।
ਬੱਕਰੀ ਵੱਡੀ ਆ। ਬੱਚੇ ਵੀ ਪੂਰੇ ਡੌਰ।
ਚਲ ਸਾਹਮਣੇ ਸੌਦਾ ਹੋਇਆ ਪਹਿਲਾਂ ਇੱਧਰ।
ਨਹੀਂ ਹੋਣੀ ਆ।
ਪਾਲਾ ਯਾਰ, ਅਜੇ ਪਾਉਣੀ ਦਾ। ਕੀ ਕਹਿੰਦੇ?
ਉਹ ਤੁਸੀਂ ਕਰਾ ਦਿਓ।
100 ਤੇਰਾ ਲੱਗਣਾ, 100 ਇਹਦਾ ਲੱਗਣਾ।
ਕਿੰਨੇ ਚ ਕਰਤਾ ਬਾਈ?
ਫੜਾ ਲਿਖਾਈ ਤੇਰਾ।
200 ਘੱਟ 5 ਦੇਣਾ ਮੈਂ।
ਠੀਕ ਆ ਜੀ।
ਲਿਖਾਈ ਇਹਨੇ ਕਰਾਉਣੀ ਆ, ਲਿਖਾਈ ਇਹ ਕਰਾਊ।
ਆਪੋ ਆਪ ਦੀ ਕਰਾ ਲਾਂਗੇ, 100 ਮੈਂ ਦੇ ਦਿੰਦਾ।
100 ਨਹੀਂ ਫਿਰ ਫਰਕ ਇੱਕ ਆ, ਫੜਾ ਫਿਰ।
ਠੀਕ ਹੈ।
100 ਦਾ ਤਾਂ ਬਾਬਾ ਕੋਈ ਫਰਕ ਨਹੀਂ ਫਿਰ।
500 ਪੰਜ ਫੜਾ ਦੇ।
ਨਹੀਂ ਬਾਬਾ, ਕੋਈ ਨਹੀਂ।
ਫੜ।
ਫੜ ਯਾਰ, ਫੜ ਫੜ ਹੁਣ ਮੋੜ।
ਫੜ। ਬਸ ਠੀਕ ਹੈ, 100 100 ਲਿਖਾਈ।
ਹਾਂ, ਲਿਖਾਈ ਬਸ ਠੀਕ ਆ।
ਬਸ ਠੀਕ ਆ।
ਤੂੰ ਲਿਖਾਈ ਆ ਕਰਾ।
ਕਿਹੜੇ ਪਿੰਡੋਂ ਆਇਆ ਬਾਈ?
ਬਸ ਠੀਕ ਆ।
ਬਾਈ, ਕਿਹੜੇ ਪਿੰਡੋਂ?
ਹੋਰ ਕੀ ਹੋ ਗਈ ਫਿਰ?
100 ਰੁਪਿਆ ਦੇ ਪਰਚੀ ਦਾ ਅਸੀਂ ਆਪਦੇ ਪਾਸੋਂ ਦੇਣਾ।
ਤੂੰ ਆਪੇ ਦੇਊਗਾ ਫਿਰ।
ਉਹ ਆਪਦਾ ਦੇਊਗਾ।
200 ਘੱਟ ਹੋਇਆ, 100 ਮੈਂ ਦੇਣਾ ਬੰਦੇ, 100 ਤੂੰ ਦੇ।
ਆਹ ਤਾਂ ਗੱਲ ਹੋਈ ਨਹੀਂ।
ਯਾਰ, ਪੰਜ ਦਾ ਹੋ ਗਿਆ, ਫੜਾ ਯਾਰ।
ਪੰਜ ਦਾ ਹੋਇਆ, ਪਰਚੀ ਇਹ ਕਟਾਊਗਾ।
ਉਹ 100 ਤੂੰ 100 ਪਿੱਛੇ ਅੜ ਕੇ 100 ਆਪੇ ਦੇਊਗਾ।
ਯਾਰ, 5000 ਦੇ ਵਿੱਚ ਮੈਂ ਕਿਹਾ
ਚੱਲ ਹੁਣ
ਕੋਈ ਗੱਲ ਨਹੀਂ।
ਦੇ 200 ਰੁਪਏ ਲਿਖਾਈ ਨੂੰ।
ਕਿਹੜੇ ਪਿੰਡੋਂ ਆਏ ਬਾਈ?
ਲਿਖਾਈ ਕਰਾ ਦੇ ਆਪਦੀ।
ਜਲਾਲਿਆਣੇ ਤੋਂ। ਠੀਕ ਆ। ਪਹਿਲਾਂ ਉਹ ਵੀ ਜਲਾਲਿਆਣੇ ਤੋਂ ਆਏ ਸੀ ਬਾਈ ਬੱਕਰਾ ਲੈ ਕੇ ਫਰੀਦਕੋਟ ਮੰਡੀ ਤੇ। ਬਾਬਾ, ਬੱਕਰਾ ਵਿਖਾਈ ਕਰਾ।
ਬਾਬਾ, ਬੱਕਰਾ ਮੂਰ ਨੂੰ ਕਰ।
ਬਾਬਾ, ਆਹ ਬੱਕਰਾ, ਕਾਲਾ ਬੱਕਰਾ ਕਹਿਰਾ, ਤੇ ਬਾਬੇ ਦਾ ਪਿੰਡ ਆ ਫਰੀਦਕੋਟ ਸ਼ਹਿਰ। ਠੀਕ ਆ ਬਾਈ ਜੀ।
ਓਏ ਉਹ ਕਹੀ ਜਾਂਦੇ ਉਹਨੂੰ, ਇਹ ਵੀ ਅੜੇ ਜਾਂਦਾ, ਉਹ ਕਹੀ ਜਾਂਦਾ।
ਲਓ ਵੀ ਲਿਖਾਈ ਆਪੋ ਆਪਣੀ ਹੋ ਗਈ ਤੇ ਸੌਦਾ ਚੜ ਗਿਆ ਸਿਰੇ।
ਮੈਂ ਕਹਿੰਦਾ, ਮੈਂ ਕਿਹਾ ਪੰਜ ਦੇ ਲਿਖਾਈ ਆਪੇ ਕਰਾ।
ਵੀ ਆਹ ਸੌਦਾ।
ਉਹ ਫੜ ਲੈ, ਆ ਫੜਤਾ ਸੀ ਮੈਂ, ਪੈਸੇ ਦਾ ਕੱਢ ਲੈ।
ਪੈਸੇ ਦਾ ਫੜ ਤੂੰ। ਪੈਸੇ ਫੜ ਲੂੰਗਾ। ਕਿੱਥੇ ਜਾਂਦੇ ਪੈਸੇ ਕਹਿੰਦੇ?
ਓ ਯਾਰ, ਛੱਡ ਕੇ ਤਾਂ ਨਹੀਂ ਆਂਦੇ ਤੇਰੇ ਕੋਲੇ।
ਤੂੰ ਮੋੜਦੀ ਯਾਰ।
ਪੈਸੇ ਤਾਂ ਫੜ ਲੈ।
ਫੜ ਲਈ ਦਿੰਦੇ ਕੋਈ ਨਾ, ਲੈ ਕੇ ਨਹੀਂ ਭਾਈ ਨਾ ਤੇ ਦੰਦੀ ਵੱਢਣ ਇਹ। ਐਂ ਤੈਨੂੰ ਦਿਆਂ ਦੇ ਨਹੀਂ ਤੇ ਨਾ ਦੇ ਤੂੰ ਆ।
ਕਹਿੰਦਾ ਐਵੇਂ ਵਿੱਚ ਵੜਿਆ ਹੁਣ।
ਅੱਛਾ, ਗੋਰੇ ਬੰਦੇ ਨੂੰ ਕਾਲੇ ਨੂੰ ਵਿੱਚ ਵੜਨਾ।
ਉਹਨਾਂ ਤੂੰ ਕਾਹਦੇ ਪਿੱਛੇ ਹੁਣ ਤੂੰ? ਹਾਂ, ਗਣਾ ਭਾਈ।
15,000 ਦਾ ਸੌਦਾ ਹੋ ਗਿਆ।
ਹੁਣ ਤਾਂ ਕਹਿੰਦੇ ਮੈਂ ਪੈਸੇ ਗਿਣੇ ਆਗੇ, ਹੁਣ ਐਡੀ ਛੇਤੀ ਕੀ ਹੋ ਗਿਆ?
ਸੁਖ ਤੇ ਕਿੰਨੇ ਦਾ ਕਰ ਲਿਆ ਬਾਈ?
14.5।
ਬਹੁਤ ਬਹੁਤ ਧੰਨਵਾਦ ਜੀ। ਸਿਰੇ ਲੱਗ ਗਿਆ, ਲਿਖਾਈ ਕਰਾਊਗਾ ਬਾਈ ਦੇਣ ਵਾਲਾ ਤੇ 15,000 ਦਾ ਪੂਰਾ ਹੋ ਗਿਆ ਬੱਕਰਾ ਆਹ। ਤੇ ਪੈਸੇ ਬਾਈ ਆ ਗਏ?
ਦੇਣੇ ਆ ਹਜੇ।
ਲੈ ਲਾ ਪੈਸੇ, ਚੱਲ ਸਾਹਮਣੇ ਜਾ।
ਲੈ ਲਾ ਨੇੜੇ ਹੋ।
ਮਸਾਂ ਇਹ ਸੌਦਾ ਸਿਰੇ ਚੜਾਇਆ, ਤੜਕੇ ਦਾ 14 13 14 ਲੱਗੀ ਜਾਂਦਾ ਸੀ, ਹੁਣ ਜਾ ਕੇ 15,000 ਦਾ ਸੌਦਾ ਸਿਰੇ ਲੱਗ ਗਿਆ।
ਮੈਂ ਤਾਂ ਬੋਲਿਆ ਹੀ ਨਹੀਂ, ਮੈਂ ਤਾਂ
ਹਰੀ ਉਹਦੇ।
ਮੇਰੀ ਗੱਲ ਸੁਣ ਲਾ, ਹੁਣ ਇੰਨੇ ਕਿਤੇ ਨਿਬੜਨਾ ਹੀ 15 ਮੇਰਾ ਸਵੇਰੇ ਲਾਇਆ ਗਾ।
15 ਲੱਗਿਆ, ਇਹਨੂੰ ਪੁੱਛ ਲੈ, ਮੈਂ ਤਾਂ ਰਿਹਾ ਸੀ 15 ਇਹਨੂੰ। ਮੈਂ ਤਾਂ 15 ਲਾਏ ਸੀ।
ਹੁਣ ਲਾਇਆ ਨਾ।
ਮੈਂ ਵੀ ਖੜਾ ਸੀ।
ਹਾਂ।
ਹਾਂ, 15 ਲਾਏ ਸੀ, ਇਹਦਾ ਦਿਮਾਗ ਰੱਖੀ ਜਾ।
ਓਏ ਘਰੇ ਰੱਖਣਾ ਬੱਕਰੀਆਂ ਚ।
ਬੱਕਰੀਆਂ ਦੇ ਬੜੇ ਘਰੇ ਰੱਖੂਗਾ।
ਠੀਕ ਆ ਬਾਈ, ਕਿੰਨੇ ਘੱਟ ਆ?
500 ਘੱਟ।
ਦਿਓ 500 ਹੋਰ।
ਘਰੇ ਬੱਕਰੀਆਂ ਕਰਾਈਆਂ ਨੇ ਬਾਹਰ।
ਲਿਖਾਈਏ ਤੋਂ ਲੈ ਲਾ 200।
ਪੱਕੇ ਰੁਪਈਏ ਲਾ।
ਹਾਂ, ਪੱਕੇ ਲਾ।
ਪੱਕੇ ਲਾ।
ਪੱਕੇ ਲਾ, ਕੱਚੇ ਕਾਹਦੇ?
ਉਹ ਵੀ ਤੈਨੂੰ ਕਹਾਂ ਹਾਂ ਫੜ।
8000 ਰੁਪਈਆ।
ਨਹੀਂ।
10।
10 ਤੋਂ ਥੱਲੇ ਉਤਰਦਾ ਹੈ?
ਨਹੀਂ ਉਤਰਦਾ ਬਾਈ। 10 ਤੋਂ ਤਾਂ ਦੂੰਗਾ।
ਉਹ ਫਿਰ ਤਾਂ ਫਾਇਦਾ ਹੀ ਨਹੀਂ ਬਈ।
10 ਤੋਂ ਤਾਂ ਦੂੰਗਾ ਜੀ।
ਪੁੱਛ ਕੇ ਹੋਰ ਬੋਲ ਤਾਂ ਹੀ।
ਬੋਲ ਮਾੜਾ ਖੋਲ ਕੇ ਬੋਲੀ ਯਾਰ ਜਜਾ।
ਤੈਨੂੰ ਵੀ ਪਤਾ ਹੀ ਆ, ਤੈਨੂੰ ਕਿਹੜਾ ਪਤਾ ਨਹੀਂ ਹੈਗਾ।
ਹਾਂ, ਗੱਲ ਮੈਂ
ਹਾਂ, ਉਹਨਾਂ ਨਾਲ
ਨਹੀਂ, ਵੇਖ ਲਿਆ ਬੱਕਰਾ ਤਾਂ।
ਤੇ ਦੇਖ ਤਾਂ ਲੈ ਸਹੀ।
ਉਹ ਕਹਿੰਦਾ ਦੇਣਾ ਨਹੀਂ ਥੱਲੇ ਫਿਰ।
ਉਹ ਦੇਊਗਾ ਕਿਤੇ।
ਕਿਤੇ ਲਾਓ ਤਾਂ ਸਹੀ ਤੁਸੀਂ ਕੁਛ।
ਲਾਉਂਗੇ ਤਾਂ।
ਅਗਲਾ ਤਾਂ ਆਦਾ ਹੀ ਹੁੰਦਾ।
ਤੈਨੂੰ ਵੀ ਪਤਾ, ਤੂੰ ਆਦਾ ਛੱਡ ਲਈ ਜਿੱਥੇ ਤੱਕ ਤੈਨੂੰ ਵੀ ਪਤਾ।
8.5, 9 ਬਸ।
9.5 ਦਾ ਦਿਨਾ ਯਾਰ, ਦੇ ਦੇ।
ਦੇ ਯਾਰ
ਉਹ ਲਿਖਾਈ ਬਾਈ ਕਰਾ ਦੂ ਯਾਰ, ਫੜਾ।
ਲਿਖਾਈ ਬਾਈ ਹੋਰ ਫਿਰ ਕੀ ਕਹਿੰਦੇ ਦੱਸ।
ਨਹੀਂ ਦਿੰਦਾ।
ਹੁਣ ਗਿਆ ਕੰਮ ਨੇੜੇ।
ਬਾਈ ਬੋਲਿਆ ਨਹੀਂ, ਆਪਾਂ ਪੈਸੇ ਪਾ ਦੇ ਵਿੱਚ।
ਤੂੰ ਦੱਸ ਦੇ, ਤੂੰ ਦੱਸ ਦੇ ਬੋਲ।
ਹਾਂ ਦੱਸ, ਤੂੰ ਵੀ ਦੱਸ, ਸਾਲੇ ਐ ਕਰੀ ਜਾਂਦਾ।
ਪੂਰਾ ਬੋਲੇ ਨਹੀਂ ਆ।
ਲੈ 12 ਦਾ ਲੈ ਜਾ।
ਪੂਰੇ 10 ਦਾ ਦੇ ਯਾਰ, ਨਵੇੜ ਕੰਮ। ਜਾਂ ਗਿਣ ਪੈਸੇ ਬਾਈ ਯਾਰ, ਗਿਣ ਦੇ ਬਾਈ।
9.5।
ਦੇ ਪੈਸੇ ਨਵੇੜੋ, 12 ਆਖੀ ਜਾਂਦਾ, ਕੱਢ ਪੈਸੇ ਯਾਰ ਨਵੇੜ ਦੇ, ਚੱਕ ਗਿਣ ਬਈ।
ਹਾਂ, ਗੱਲ
ਲਿਖਾਈ ਬਾਈ ਨੂੰ ਕਰਾਉਣੀ ਪੈਣੀ।
ਲਿਖਾਈ ਬਾਈ ਤੂੰ।
ਆਪੋ ਆਪਣੀ ਹੋ ਗਈ ਯਾਰ, 100 ਦਾ ਕੋਈ ਫਰਕ ਨਹੀਂ, ਆਪੋ ਆਪਣੀ ਹੋ ਗਈ ਯਾਰ, ਰੌਲਾ ਨਵੇੜੋ। ਕਿਉਂ ਬਈ, ਜਾਇਜ਼ ਆ ਨਾ ਗੱਲ ਸਰਪੰਚ ਸਾਹਿਬ? ਹਾਂ, ਪੂਰੇ 10 ਦਾ ਕਰਾਤਾ ਜੀ।
ਨਹੀਂ, ਹੁਣ ਵੀ ਚੱਲ ਹੁਣ
ਨਹੀਂ ਮੋਲਿਆ ਨਹੀਂ ਬਾਈ ਵੀ ਸਹੀ ਸੁਭਾਅ ਦਾ ਬੰਦਾ। ਕਿਹੜਾ ਪਿੰਡ ਆਪਣਾ ਬਾਈ?
ਫਰੀਦਕੋਟ ਤੋਂ ਹੀ।
ਬਹੁਤ ਧੰਨਵਾਦ ਬਾਈ, ਜਿਹੜਾ ਸਾਡਾ ਇੱਜ਼ਤ ਮਾਣ ਤੁਸੀਂ ਰੱਖਿਆ ਵੀ ਸਾਡੇ ਆਖੇ ਲੱਗ ਕੇ ਤੁਸੀਂ ਮੰਨ ਲਈ।
ਨਹੀਂ, ਆਈ ਸੌਦਾ ਰੱਖਦੇ ਫਿਰ। ਹਾਂ।
ਹੁਣ ਅਗਲਾ 12 ਤੇ ਖੜਾ ਸੀ, ਆਪਾਂ 10 ਤੇ।
ਨਹੀਂ, ਪੈਸੇ ਜਿਹੜੇ ਪੱਕੇ ਲਈ ਐ।
ਨਹੀਂ ਠੀਕ ਆ ਫਿਰ, ਭਾਵੇਂ ਉਹਨੇ 7 ਲਾਇਆ ਪਰ ਆਪਣੇ ਉਹਨੇ ਸਿੱਟੀ ਨਹੀਂ ਬੰਦੇ ਨੇ।
ਸੌਦਾ ਹੀ ਐ ਸਵਾਦ ਆਉਂਦਾ ਹੁੰਦਾ।
ਹਾਂ, ਮਿੰਟ 'ਚ ਸੌਦਾ ਹੋ ਗਿਆ।
ਨਹੀਂ ਉਹਨੂੰ ਵੀ ਪਤਾ ਹੈਗਾ।
ਇਹ ਵੀ ਆ।
ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ।